ਆਸਣੇ ਲੋਏ ਲੋਏ ਭੰਡਾਰੇ ਜੋ ਕੁਛ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਿਰਜਣਹਾਰੇ ਨਾਨਕ ਸੱਚੇ ਕੀ ਸਾਚੀ ਕਾਰੇ ਆਦੇਸਤਿ ਸੇ ਆਦੇਸ ਆਦ ਅਨਿਲ ਅਨਾਦ ਅਨਾਹਤ ਜੋ ਜੋ ਮੈਂ ਕੋਵੇ ਉਸ ਅਨਾਦੀ ਅਨਿਲ ਦੇ ਆਸਣ ਹਰ ਭਵਨ ਦੇ ਚੈ ਆਸਣ ਲੋਏ ਲੋਏ ਭੰਡਾਰ ਹਰ ਲੋਕ ਦੇ ਚ ਹਰ ਭਵਨ ਦੇ ਚ ਜ਼ਮੀਨ ਦੇ ਹਰ ਖਿੱਤੇ ਚ ਜਿੱਥੇ ਤੱਕ ਵੀ ਨਿਗਾਹ ਆਂਦੀ ਏ ਔਰ ਨਿਗਾਹ ਤੋਂ ਪਰੇ ਦੀ ਅਸੀਮ ਦੁਨੀਆ ਹਰ ਥਾਂ ਉਸ ਪਰਿਪੂਰਨ ਪ੍ਰਮਾਤਮਾ ਦਾ ਆਸਣ ਹੈ। ਐਸਾ ਨਹੀਂ ਕਿ ਰੇਤ ਦੇ ਜ਼ਰਿਆਂ ਵਿੱਚ ਹੈ, ਹਾਥੀ ਦੇ ਵਿੱਚ ਨਹੀਂ। ਕੀੜੀ ਦੇ ਵਿੱਚ ਹੈ, ਪੰਛੀਆਂ ਦੇ ਵਿੱਚ ਨਹੀਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਹਸਤੀ ਕੀਟੀ ਤਿਰਲੋ ਆਦਮ ਕੇਖ ਅਖੰਡਕ ਬਸੇ ਅਨਾਦਮ ਉਹ ਜੋ ਅਨਾਦੀ ਹੈ, ਉਹ ਜੋ ਅਖੰਡ ਜੋਤੀਮਾਨ ਹੈ। ਵਿਆਪਕ ਹੈ ਔਰ ਉਸ ਦਾ ਆਸਣ ਹਰ ਥਾਂ ਤੇ ਹਰ ਭਵਨ ਵਿੱਚ ਹੈ ਹਰ ਲੋਕ ਵਿੱਚ ਹੈ ਪਰ ਚੁونکہ ਉਸ ਦਾ ਆਸਣ ਵਿਆਪਕ ਹੈ ਉਹਦੇ ਭੰਡਾਰੇ ਵੀ ਵਿਆਪਕ ਨਹੀਂ ਉਹਦਾ ਭੰਡਾਰਾ ਹਰ ਭਵਨ ਵਿੱਚ ਹੈ ਹਰ ਲੋਕ ਵਿੱਚ ਹੈ ਹਰ ਥਾਂ ਤੇ ਮੌਜੂਦ ਹੈ ਜਿੱਥੇ ਜੀਵ ਜੀਵਨ ਮੌਜੂਦ ਹੈ ਉੱਥੇ ਜੀਵਾਂ ਦਾ ਰਿਜ਼ਕ ਵੀ ਮੌਜੂਦ ਹੈ ਵਰਨਾ ਜੀਵ ਰਹਿ ਹੀ ਨਹੀਂ ਸਕਦੇ ਸੰਤੋ ਭੰਡਾਰੇ ਉਸ ਤੇ ਹਰ ਥਾਂ ਤੇ ਨੇ ਸਾਹਿਬ ਕਹਿੰਦੇ ਨੇ ਸਭ ਤੋਂ ਵੱਡੀ ਮਹਾਨ ਗੱਲ ਇਹ ਹੈ ਕਿ ਜੋ ਕੁਝ ਪਾਇਆ ਸੋ ਏਕਾ ਵਾਰ ਉਹਨੇ ਆਪਣੇ ਭੰਡਾਰਿਆਂ ਚ ਜੋ ਕੁਝ ਪਾਇਆ ਹੈ ਇੱਕੋ ਹੀ ਦਫਾ ਪਾ ਦਿੱਤਾ ਹੈ ਯੁਗਾ ਯੁਗਾੰਤਰਾਂ ਤੋਂ ਜੀਵ ਕੱਢ ਰਹੇ ਨੇ ਈਸ਼ਵਰ ਦਾ ਭੰਡਾਰਾ ਮੁੱਕ ਨਹੀਂ ਰਿਹਾ ਤੇਲ ਕਢਿਆ ਜਾ ਰਿਹਾ ਹੈ ਲੋਹਾ ਕਢਿਆ ਜਾ ਰਿਹਾ ਹੈ ਕੋਇਲੇ ਕੱਢੇ ਜਾ ਰਹੇ ਨੇ ਖਣਜ ਪਦਾਰਥ ਕੱਢੇ ਜਾ ਰਹੇ ਨੇ ਔਰ ਧਰਤੀ ਦੇ ਚੋਂ ਤਰ੍ਹਾਂ-ਤਰ੍ਹਾਂ ਦੇ ਖਾਦੇ ਪਦਾਰਥ ਸਾਗ ਸਬਜ਼ੀਆਂ ਅੰਨ ਇਤਿਆਦਕ ਸਭ ਕੁਝ ਧਰਤੀ ਦੇ ਚੋਂ ਉਭਜ ਰਿਹਾ ਹੈ ਲੇਕਿਨ ਇਹ ਭੰਡਾਰੇ ਧਰਤੀ ਦੇ ਅਜੇ ਤੱਕ ਮੁੱਕੇ ਨਹੀਂ ਇਸ ਤਰ੍ਹਾਂ ਦਾ ਆਖਣ ਦਾ ਜੋ ਸਤਿਗੁਰੂ ਦੇਵ ਜੀ ਮਹਾਰਾਜ ਦਾ ਪ੍ਰਯੋਜਨ ਹੈ ਉਹ ਇਹ ਹੈ ਕਿ ਮਨੁੱਖ ਨੂੰ ਉਂਝ ਤੇ ਬੇਸ਼ੁਮਾਰ ਚਿੰਤਾਵਾਂ ਹੁੰਦੀਆਂ ਨੇ ਲੇਕਿਨ ਸਭ ਤੋਂ ਅਧਿਕ ਸਿਰਮੌਰ ਚਿੰਤਾ ਹੁੰਦੀ ਹੈ ਰਿਜ਼ਕ ਦੀ ਰਿਜ਼ਕ ਮੈਨੂੰ ਅੱਜ ਮਿਲਿਆ ਹੈ ਕੱਲ ਮਿਲਣਾ ਹੈ ਜਾਂ ਨਹੀਂ ਤੋ ਕੱਲ ਸਿਰਫ ਮਨੁੱਖ ਦੀ ਦੁਨੀਆ ਚ ਹੈ ਪਸ਼ੂ ਪੰਖੀਆਂ ਦੀ ਦੁਨੀਆ ਚ ਨਹੀਂ ਹੈ ਕੱਲ ਦੀ ਚਿੰਤਾ ਵੀ ਸਿਰਫ ਮਨੁੱਖ ਨੂੰ ਹੈ ਪਸ਼ੂ ਪੰਖੀਆਂ ਨੂੰ ਨਹੀਂ ਤੇ ਕੱਲ ਦੀ ਚਿੰਤਾ ਦੇ ਵਿੱਚ ਵੀ ਸਿਰਮੌਰ ਚਿੰਤਾ ਹੈ ਰਿਜ਼ਕ ਦੀ ਅੱਜ ਮੈਨੂੰ ਰਜ਼ਕ ਮਿਲਿਆ ਕੱਲ ਮਿਲਣਾ ਹੈ ਕਿ ਨਹੀਂ ਇਸ ਵਾਸਤੇ ਦੇਖਣ ਦੇ ਚ ਆਇਆ ਹੈ ਮਨੁੱਖ ਦੀ ਸਾਰੀ ਜਿਹੜੀ ਭਟਕਣਾ ਹੈ ਉਹਦੇ ਪਿੱਛੇ ਆਖਿਆ ਜਾਂਦਾ ਹੈ ਕਿ ਭਟਕਣਾ ਦੋ ਰੋਟੀ ਦੀ ਹੈ ਅਗਰ ਮਨੁੱਖ ਇੱਕ ਮੁਲਕ ਤੋਂ ਦੂਸਰੇ ਮੁਲਕ ਜਾਂਦਾ ਹੈ ਤਾਂ ਕਹਿੰਦਾ ਮੈਂ ਰੋਟੀ ਕਮਾਣ ਲਈ ਇੱਕ ਮੁਲਕ ਤੋਂ ਦੂਸਰੇ ਮੁਲਕ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਇੱਕ ਪਿੰਡ ਤੋਂ ਦੂਸਰੇ ਪਿੰਡ ਜਾ ਰਿਹਾ ਲੇਕਿਨ ਰੋਟੀ ਤੋਂ ਵੀ ਕੁਝ ਆਹਮ ਪਦਾਰਥ ਨੇ لازਮੀ ਨੇ ਜ਼ਰੂਰੀ ਨੇ ਜੈਸੇ ਕਿ ਪਾਣੀ ਜੈਸੇ ਕਿ ਹਵਾ ਕਦੀ ਕਿਸੇ ਮਨੁੱਖ ਤੋਂ ਇਹ ਨਹੀਂ ਸੁਣਿਆ ਬਈ ਮੈਂ ਹਵਾ ਕਮਾਣ ਲਈ ਇੱਕ ਮੁਲਕ ਤੋਂ ਦੂਸਰੇ ਮੁਲਕ ਜਾ ਰਿਹਾ ਪਾਣੀ ਕਮਾਣ ਲਈ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾ ਰਿਹਾ ਬਈ ਰੋਟੀ ਕਮਾਣ ਲਈ ਮੈਂ ਇੱਕ ਮੁਲਕ ਤੋਂ ਦੂਸਰੇ ਮੁਲਕ ਜਾ ਰਿਹਾ ਇਹ ਸਾਰੀ ਭਟਕਣ ਰੋਟੀ ਨਾਲ ਹੀ ਜੋੜੀ ਗਈ ਇਦੇ ਕੁਝ ਤੱਥ ਸਤਪੁਰਸ਼ਾਂ ਦੇ ਸਾਹਮਣੇ ਆਏ ਆਪਣੇ ਢੰਗ ਨਾਲ ਤਾਂ ਉਹਨਾਂ ਨੇ ਵਿधाता ਦੇ ਦਿੱਤੇ ਗਿਲੇ ਵੀ ਕੀਤੇ ਨੇ ਗਿਲੇ ਕਰਨ ਵਾਲਿਆਂ ਦੇ ਚੋਂ ਰਾਜ yogi ਭਰਤਰੀ ਕਵੀ ਸੁੰਦਰ ਪੰਡਤ ਗੁਲਾਬ ਸਿੰਘ ਜੀ ਮਹਾਰਾਜ ਔਰ ਇਸੇ ਪੱਦਰ ਦੇ ਹੋਰ अनेका ਮਹਾਪੁਰਸ਼ਾਂ ਨੇ ਈਸ਼ਵਰ ਨੂੰ ਕਹਿ ਦਿੱਤਾ ਕਿ हे ਪ੍ਰਭੂ ਉਂਝ ਤੇ ਤੂੰ નિર્ਦੋਸ਼ ਹੈ ਪਰ ਰਿਜ਼ਕ ਦੇ ਪੱਖ ਦੇ ਵਿੱਚ ਅਸੀਂ ਤੈਨੂੰ નિર્ਦੋਸ਼ ਨਹੀਂ ਮੰਨ ਸਕਦੇ ਦੋਸ਼ੀ ਤੂੰ ਹੀ ਹੈ ਅਸੀਂ ਤੇ ਅਨਿਤੀ ਕਰਦੇ ਹਾਂ ਪਰ ਇੱਕ ਅਨਿਤੀ ਤੇਥੋਂ ਵੀ ਹੋਈ ਹੈ ਬੜਾ ਸੁੰਦਰ ਜ਼ਿਕਰ ਕੀਤਾ ਹੈ ਰਾਜ yogi ਭਰਤਰੀ ਨੇ ਉਹ ਕਹਿੰਦੇ ਨੇ हे परिपूर्ण परमात्मा 나ਗੋਂ ਕਾ ਆਹਾਰ ਬਿਆਰ ਮਾਟੀ ਕੀਨੋਂ ਮੁਖਚਾਰ ਉਦਮਾ ਹਿੰਸਾਵਾਰ ਸੁਖ ਸਦਾ ਹੋਏ ਹੈ ਤੂੰ ਸਰਪ ਬਣਾਏ ਹੋਰ ਇਸ ਤਰ੍ਹਾਂ ਦੇ ਕੀੜੇ ਮਕੋੜੇ ਬਣਾਏ ਤੇ ਜਿਨ੍ਹਾਂ ਦਾ ਰਿਜ਼ਕ ਬਣਾ ਦਿੱਤਾ ਮਿੱਟੀ ਉਹ ਮਿੱਟੀ ਫੱਕ ਲੈਂਦੇ ਨੇ 6 6 ਮਹੀਨੇ ਖੁੱਡ ਦੇ ਚ ਸੱਤ ਬੈਠਾ ਰਹਿੰਦਾ ਅੰਦਰ ਹੀ ਪਿਆ ਰਹਿੰਦਾ ਮਿੱਟੀ ਫੱਤੀ ਜਾ ਰਹੀ ਹੈ ਤੇ ਪਮਣ ਦੇ ਚ ਜਿਹੜੀ ਪਾਣੀ ਦੀ ਨਮੀ ਹੈ ਇਹਨੂੰ ਹੀ ਉਹ ਪੀ ਲੈਂਦਾ ਹੈ ਔਰ ਇਸ ਢੰਗ ਨਾਲ 6 ਮਹੀਨੇ ਇੱਕ ਥਾਂ ਤੇ ਪਿਆ ਹੋਇਆ ਵੀ ਉਹ ਤ੍ਰਿਪਤ ਰਹਿੰਦਾ ਹੈ ਰਾਜਯੋਗੀ ਭਰਤਰੀ ਕਹਿੰਦੇ ਨੇ ਐਸਾ ਜ਼ਹੀਲਾ ਜਾਨਵਰ ਜੋ ਤੇਰਾ ਰਿਜ਼ਕ ਪ੍ਰਾਪਤ ਕਰਕੇ ਆਪਣੇ ਅੰਦਰ ਜ਼ਹਿਰ ਵਧਾਉਂਦਾ ਹੈ ਤੇ ਵਧੀ ਹੋਈ ਜ਼ਹਿਰ ਦੇ ਨਾਲ ਫਿਰ ਕਿਸੇ ਨੂੰ ਡੰਗ ਮਾਰਦਾ ਹੈ ਤੇ ਅਗਲੇ ਨੂੰ ਮੌਤ ਤੇ ਘਾਟ ਉਤਾਰਦਾ ਹੈ ਐਸਾ ਖਤਰਨਾਕ ਇਹ ਜਾਨਵਰ ਤੇ ਉਸ ਦੇ ਉੱਤੇ ਤੇਰੀ ਇਤਨੀ ਦਇਆ ਇਤਨੀ ਬਖਸ਼ਿਸ਼ कि ਉਸ ਦਾ ਰਜ਼ਕ ਹਰ ਥਾਂ ਤੇ ਮੌਜੂਦ ਹੈ ਸੱਪ ਨੂੰ ਆਪਣਾ ਰਜ਼ਕ ਲੱਭਣ ਲਈ ਭਟਕਣ ਦੀ ਲੋੜ ਨਹੀਂ ਕਿਉਂਕਿ ਮਿੱਟੀ ਹਰ ਥਾਂ ਤੇ ਮੌਜੂਦ ਹੈ ਖਾਕ ਹਰ ਥਾਂ ਤੇ ਮੌਜੂਦ ਹੈ ਤੇ ਖਾਕ ਹੀ ਉਸ ਦਾ ਮੁੱਖ ਭੋਜਨ ਹੈ ਜਿਸੇ ਮਨੁੱਖ ਦਾ ਮੁੱਖ ਭੋਜਨ ਤੇ ਅਨ ਹੈ ਬਾਕੀ ਤਰ੍ਹਾਂ ਤਰ੍ਹਾਂ ਦੀਆਂ ਸਾਧ ਸਬਜ਼ੀਆਂ ਹੋਰ ਅਨੇਕਾਂ ਪਦਾਰਥ ਨੇ ਇਹ ਕਿਸੇ ਹੱਦ ਤੱਕ ਭੋਜਨ ਦੇ ਨਾਲ ਸਹਾਇਕ ਨੇ ਮੂਲ ਭੋਜਨ ਤੇ ਮਨੁੱਖ ਦਾ ਅਨ ਹੈ ਮੂਲ ਭੋਜਨ ਸਰਪ ਦਾ ਕੇਵਲ ਖਾਕ ਹੈ ਮਿੱਟੀ ਹੈ ਬਾਕੀ ਤੇ ਉਹ ਭੋਜਨ ਨੂੰ ਸਵਾਦਲ ਬਣਾਉਣ ਦੇ ਵਸੀਲੇ ਨੇ ਵਰਨਾ ਮੁੱਖ ਭੋਜਨ ਸਰਪ ਦਾ ਖਾਕ ਹੈ ਤੇ ਖਾਕ ਹਰ ਥਾਂ ਤੇ ਮੌਜੂਦ ਹੈ ਤੁ ਭਰ ਤ੍ਰਿਕ ਇਹਨੇ ਨਾਗੋਂ ਦਾ ਆਹਾਰ ਬਿਆਰ ਮਾਟੀ ਕੀਨੋ ਮੁਖਚਾਰ ਉਦਮ ਨਾ ਹਿੰਸਾ ਵਾਰ ਸੁਖ ਸਦਾ ਹੋਇ ਹੈ ਰਿਜ਼ਕ ਦੇ ਮਾਮਲੇ ਚ ਸੱਪ ਨੂੰ ਸਦੀਵੀ ਸੁਖ ਨਾ ਭਟਕਣਾ ਨਾ ਹਿੰਸਾ ਨਾ ਉਪਰਾਲੇ ਨਾ ਕੱਲ ਦੀ ਚਿੰਤਾ ਅੰਕੁਰ ਤ੍ਰਿਣਾਦ ਸੁਦਾ ਸੋ ਪ੍ਰਸਾਦ ਪਾਵੇ ਪਸ਼ੂ ਅਹਲਾਦ ਧਾਰ धरा ਸੋਇ ਹੈ ਫਿਰ ਹੈ ਕਾਦਰ ਕਰੀਮ ਤੂੰ ਕੁਝ ਚੌਪਾਏ ਜਾਨਵਰ ਜੰਗਲਾਂ ਦੇ ਵਿੱਚ ਬਣਾ ਦਿੱਤੇ ਤੇ ਉਹਨਾਂ ਦਾ ਰਜ਼ਕ ਬਣਾ ਦਿੱਤਾ ਤਿੰਕੇ ਇਤਿਹਾਦਕ ਘਾਹ ਉਸ 베ਰੀਆਂ ਦੇ ਪੱਤੇ ਦਰਖਤਾਂ ਦੇ ਪੱਤੇ ਤੇ ਇਹ ਵੀ ਬੜੀ ਆਸਾਨੀ ਨਾਲ ਜੰਗਲਾਂ ਦੇ ਵਿੱਚ ਉਪਲਬਧ ਨੇ ਜਿਹਦੇ ਲਈ ਕੋਈ ਹਿੰਸਾ ਉਦਮ ਤੇ ਕੋਈ ਬਹੁਤ ਕਸ਼ਟ ਨਹੀਂ ਸਹਾਰਨਾ ਪੈਂਦਾ ਸੁਭਾਵ ਕੀ ਇਹ ਸਭ ਕੁਝ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ ਹਿਰਨ ਨੇ ਨੀਲ ਗਾਏ ਨੇ ਸਾੰਬਰ ਨੇ ਚਿਤਲ ਨੇ ਇਸ ਤਰ੍ਹਾਂ ਦੇ ਚੋਪਾਏ ਜਾਨਵਰ ਘਾਹ ਖਾ ਲੈਂਦੇ ਨੇ ਅੰਕੁਰ ਤੜਾਦ ਖਾ ਲੈਂਦੇ ਨੇ ਔਰ ਇਸ ਸੁਭਾਵ ਇਨ੍ਹਾਂ ਪਦਾਰਥਾਂ ਨਾਲ ਜੰਗਲਾਂ ਦੇ ਜੰਗਲ ਭਰੇ ਪਏ ਨੇ ਜਿਹਦੇ ਲਈ ਉਹਨਾਂ ਨੂੰ ਕੋਈ ਵਿਸ਼ੇਸ਼ ਉਦਮ ਨਹੀਂ ਕਰਨਾ ਪੈਂਦਾ ਭਰਤਰੀ ਕਹਿੰਦੇ ਨ ਰੱਛੀ ਨਰੋਂ ਕੀ ਵਿਦ ਜੋ ਨਾ ਬਿਨਾ ਵਿਤ ਰੰਡੀ ਪੂਤ ਸਮ ਤਾਹੇ ਡੰਡੀ ਨਾਹੇ ਕੋਇ ਤੂੰ ਮਨੁੱਖ ਦਾ ਰਿਜ਼ਕ ਐਸਾ ਬਣਾ ਦਿੱਤਾ ਕਿ ਬਿਨਾਂ ਉਦਮ ਬਿਨਾਂ ਪਰਿਸ਼ਰਮ ਬਿਨਾਂ ਧਨ ਬਿਨਾਂ ਵਸੀਲਿਆਂ ਤੋਂ ਰਿਜ਼ਕ ਲੱਭਣਾ ਬਹੁਤ ਔਖਾ ਬਹੁਤ ਔਖਾ ਔਰ हे ਪ੍ਰਭੂ ਇਹ ਤੇਥੋਂ ਇਤਨੀ ਵੱਡੀ ਅਨਿਤੀ ਹੋਈ ਏ ਕਿ ਮੈਂ ਆਖਾਂਗਾ ਰੰਡੀ ਪੁੱਤ ਸਮ ਤਾਂ ਹੈ ਡੰਡੀ ਨਾਏ ਕੋਈ ਹੈ ਤੂੰ ਤੇ ਰੰਡੀ ਦਾ ਪੁੱਤਰ ਹੈ ਤੈਨੂੰ ਕੋਈ ਡੰਡ ਦੇਣ ਵਾਲਾ ਹੀ ਨਹੀਂ ਹੈ ਕਾਸ਼ ਤੈਨੂੰ ਕੋਈ ਡੰਡ ਦੇਂਦਾ ਤੈਨੂੰ ਕੋਈ ਸਮਝਾਂਦਾ ਤੇ ਇਹ ਜਿਹੜੀ ਅਸ਼ਰਫੁਲ ਮੁਖਲਕਾਤ ਹੈ ਜੀਵਾਂ ਦੇ ਵਿੱਚ ਇਹ ਜਿਹੜਾ ਸ਼ਰਮੌਰ ਜੀਵ ਹੈ ਮਨੁੱਖ ਰਿਜ਼ਕ ਦੇ ਮਾਮਲੇ 'ਚ ਤੂੰ ਇਤਨਾ ਵੱਡਾ ਅਨਿਆਏ ਨਾ ਕਰਦਾ ਹੂਬੋ ਇਸਤਰੀ ਕੇ ਨਾਲ ਕਵੀ ਸੁੰਦਰ ਦੀ ਰਚਨਾ ਦਾ ਇੱਕ ਬੋਲ ਹੈ ਕਿ ਕਵ ਸੁੰਦਰ ਪੇਟ ਦਿਓ ਬੜ ਪਾਪ ਕਿਓ ਜਿੱਥੇ ਬਰਤਰੀ ਕਹਿੰਦੇ ਨੇ हे ਪ੍ਰਭੂ ਤੇਥੋਂ ਇੱਕ ਬਹੁਤ ਵੱਡੀ ਅਨੇਤੀ ਤੇ ਭੁੱਲ ਹੋਈ ਹੈ ਉੱਥੇ ਸੁੰਦਰ ਕਹਿੰਦੇ ਨਹੀਂ ਭੁੱਲ ਨਹੀਂ ਬਹੁਤ ਵੱਡਾ ਪਾਪ ਹੋਇਆ ਹੈ اے ਪ੍ਰਮਾਤਮਾ ਤੂੰ ਮਨੁੱਖ ਦਾ ਪੇਟ ਬਣਾ ਦਿੱਤਾ ਤੇ ਮਨੁੱਖ ਦਾ ਬਹੁਤ ਸਾਰਾ ਸਮਾਨ ਉਪਜੀਵ ਦਾ ਲੱਭਣ ਦੇ ਚੀ ਨਸ਼ਟ ਹੋ ਗਿਆ ਇੰਨਾ ਕੀਮਤੀ ਦਿਮਾਗ ਲੈ ਕੇ ਆਇਆ ਇੰਦਰੇ ਲੈ ਕੇ ਆਇਆ ਇੰਨਾ ਸੋਹਣਾ ਜਿਸਮ ਲੈ ਕੇ ਆਇਆ ਤੇ ਸਮਾਨ ਸਰੀਰ ਦਿਮਾਗ ਸਾਰਾ ਨਸ਼ਟ ਹੋ ਗਿਆ ਰਜ਼ਕ ਦੀ ਤਲਾਸ਼ ਵਿੱਚ ਰੋਟੀ ਦੀ ਤਲਾਸ਼ ਵਿੱਚ ਹੂਬੋ ਇਨਾਈ ਮਾਂ ਪੁਰਸ਼ਾਂ ਦੀ ਕਤਾਰ ਵਿੱਚ ਖੜੇ ਨੇ ਪੰਡਤ ਗੁਲਾਬ ਸਿੰਘ ਜੀ ਮਹਾਰਾਜ ਨਿਰਮਲੇ ਉਹ ਕਹਿੰਦੇ ਨੇ ਵਿਦ ਇੱਕ ਅਨੀਤ ਅਨੀਤ ਰਚੀ ਸੁਭ ਸੰਤਨ ਕੇ ਤਨ ਬੇਟ ਲਗਾਇਓ ਅਤ ਦੀਨ ਮਲੀਨ ਦੁਖੀ ਨਰ ਜੋ ਤਿਨ ਕੇ ਗ੍ਰਹਿ ਭੀਤਰ ਭੀਖ ਮੰਗਾਇਓ ਏ ਪ੍ਰਭੂ ਜੇ ਤੂੰ ਪੇਟ ਲਾਣਾ ਹੀ ਸੀ ਤੇ ਕਮ ਸੇ ਕਮ ਉਹਨਾਂ ਦਾ ਲਾਂਦਾ ਜੋ ਸਿਰਫ ਪੇਟ ਪੂਰਤੀ ਵਾਸਤੇ ਹੀ ਜੀ ਰਹੇ ਨੇ ਪਰ ਜੋ ਤੇਰੇ ਨਾਲ ਜੁੜਨਾ ਚਾਹੁੰਦੇ ਨੇ ਨਾਮ ਰਸ ਮੰਨਣਾ ਚਾਹੁੰਦੇ ਨੇ ਤੋ ਉਹਨਾਂ ਦਾ ਪੇਟ ਕਿਉਂ ਲਾਇਆ ਇਹ ਤੈਥੋਂ ਬਹੁਤ ਵੱਡੀ ਅਨਿਤੀ ਹੋ ਗਈ ਔਰ ਇਸ ਅਨੇਤੀ ਦਾ ਸਦਕਾ ਇਨ੍ਹਾਂ ਮਹਾਪੁਰਸ਼ਾਂ ਨੂੰ ਕਈ ਦਫਾ ਉਹਨਾਂ ਦੇ ਅੱਗੋਂ ਦਸਤ ਫੈਲਾਣੇ ਪੈਂਦੇ ਨੇ ਜੋ ਅਤ ਦੀਨ ਮਲੀਨ ਦੁਖੀ ਨਰ ਜੋ ਜੋ ਮੈਲੇ ਨੇ ਦੁਖੀ ਨੇ ਚੰਡਾਲ ਵਰਤੀ ਦੇ ਨੇ ਔਰ ਅਧਿਆਤਮ ਤਲ ਦੀ ਕੋਈ ਸੂਝ ਸਮਝ ਰੱਖਣ ਵਾਲੇ ਨਹੀਂ ਤੇ ਉਹਨਾਂ ਦੇ ਜ਼ੇਰ ਅਸਰ ਰਹਿ ਜਾਣਾ ਪੈਂਦਾ ਹੈ ਖਾਮੋਸ਼ ਰਹਿ ਜਾਣਾ ਪੈਂਦਾ ਹੈ ਤੋ ਪੰਡਤ ਗੁਲਾਬ ਸਿੰਘ ਜੀ ਮਹਾਰਾਜ ਕਹਿੰਦੇ ਨੇ ਇੱਕ ਬਹੁਤ ਵੱਡੀ ਅਨੇਤੀ ਹੋ ਗਈ ਤੈਥ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ ਚ ਇਸ ਮਸਲੇ ਨੂੰ ਲਈਏ ਜਿਹੜਾ ਪ੍ਰਭੂ ਆਖਿਆ ਜਾਂਦਾ ਉਹਨੇ ਪੰਛੀਆਂ ਤੇ ਦਇਆ ਕੀਤੀ ਪਸ਼ੂਆਂ ਤੇ ਦਇਆ ਕੀਤੀ ਸੱਪਾਂ ਤੇ ਦਇਆ ਕੀਤੇ ਤੇ ਉਹਨਾਂ ਦਾ ਰਿਜ਼ਕ ਆਮ ਬਣਾ ਦਿੱਤਾ ਇਸ ਡੰਗ ਨਾਲ ਮਨੁੱਖ ਦਾ ਰਿਜ਼ਕ ਉਸਨੇ ਕਿਉਂ ਨਹੀਂ ਬਣਾਇਆ ਤੋ ਸਾਈਬ ਕਹਿੰਦੇ ਨੇ ਕਰੋਪੀ ਨਹੀਂ ਇਹ ਸਭ ਤੋਂ ਵੱਡੀ ਬਖਸ਼ਿਸ਼ ਹੈ। ਸੱਤ ਦੀ ਜ਼ਿੰਦਗੀ ਤੇ ਕੌਣ ਰਸਕ ਕਰੇਗਾ? ਕਿਉਂਕਿ ਰਜ਼ਕ ਤੋਂ ਨਿਸ਼ਚਿੰਤ ਹੈ ਇਸ ਵਾਸਤੇ 6-6 ਮਹੀਨੇ ਇੱਕੋ ਹੀ ਖੁੱਡੇ 'ਚ ਪਿਆ ਰਹਿੰਦਾ ਹੈ। ਅਗਰ ਮਨੁੱਖ ਇਸ ਢੰਗ ਨਾਲ ਰੇਸ਼ਚਿੰਤ ਹੋ ਜਾਂਦਾ ਤਾਂ ਸੰਸਾਰ ਬੇਰੌਣਕ ਹੋਣਾ ਸੀ। ਇਹ ਵੀ ਕਿਸੇ ਪਹਾੜ ਦੇ ਕੰਦਰਾ 'ਚ ਪਿਆ ਰਹਿੰਦਾ ਔਰ ਉਸ ਤਰ੍ਹਾਂ ਹੀ ਪਿਆ ਰਹਿੰਦਾ ਜਿਵੇਂ ਖੁੱਡਾਂ ਦੇ ਵਿੱਚ ਬੈਠੇ ਨੇ ਸੱਪ। ਇਹਨੇ ਕੁਝ تعمیر ਨਹੀਂ ਕਰਨਾ ਸੀ। ਇਸਨੇ ਕੁਝ ਬਣਾਣਾ ਨਹੀਂ ਸੀ ਇਹ ਰੋਲ ਰੇਲਾ ਮੋਟਰਾਂ ਗੱਡੀਆਂ ਇਹ ਫਲਕਬੋਸ ਇਮਾਰਤਾਂ ਇਹ ਦਰਸ਼ਨ ਫਲਸਫਾ ਕਵਤਾ ਸੰਗੀਤ ਔਰ ਇਸ ਤੋਂ ਇਲਾਵਾ ਗਿਆਨ ਵਿਗਿਆਨ ਸਾਹਿਤ ਕਲਾ ਇਹ ਤਰ੍ਹਾਂ ਤਰ੍ਹਾਂ ਦਾ ਜੋ ਜਨਮ ਹੋਇਆ ਮਨੁੱਖ ਨੂੰ ਪਿੱਛੇ ਧੱਕਾ ਮਾਰਿਆ ਰਜ਼ਕ ਨੇ ਤੇ ਜਿਸ ਰਜ਼ਕ ਨੇ ਧੱਕਾ ਮਾਰ ਕੇ ਮਨੁੱਖ ਤੋਂ ਇਤਨੀਆਂ ਸੁੰਦਰ ਵਸਤੂਆਂ ਬਣਾ ਲਈਆਂ ਸੰਸਾਰ ਨੂੰ ਇਤਨਾ ਸੋਹਣਾ ਸੁੰਦਰ ਤੇ ਮਨਵਰ ਬਣਾ ਲਿਆ ਔਰ ਉਸਾਰੂ ਕੰਮ ਮਨੁੱਖ ਨੇ ਕੀਤੀ ਇਸ ਤਰ੍ਹਾਂ ਦੀ ਬਿਕਮਤਾ ਨਾਲ ਪ੍ਰਾਪਤ ਹੋਈ ਰੋਟੀ ਰੱਬ ਦਾ ਸਰਾਪ ਨਹੀਂ ਉਹਦੀ ਬਖਸ਼ਿਸ਼ ਹੈ ਉਸਦੀ ਰਹਿਮਤ ਹੈ ਵਰਨਾ ਮਨੁੱਖ ਨੇ ਕੁਝ ਉਦਮ ਹੀ ਨਹੀਂ ਕਰਨਾ ਸੀ ਤੇ ਮਨੁੱਖ ਆਇਆ ਸੀ ਉਦਮ ਕਰਨ ਲਈ ਤੇ ਇਹ ਉਦਮ ਤਾਂ ਕਰ ਸਕਦਾ ਸੀ ਕਿ ਇਹਦਾ ਰਿਜ਼ਕ ਥੋੜਾ ਔਖਾ ਬਣਾ ਦਿੱਤਾ ਜਾਂਦਾ ਇਹਦਾ ਰਿਜ਼ਕ ਥੋੜਾ ਸਖਤ ਬਣਾ ਦਿੱਤਾ ਜਾਂਦਾ ਇਹਨੂੰ ਰਿਜ਼ਕ ਆਪਣਾ ਤਲਾਸ਼ ਕਰਨਾ ਪੈਂਦਾ ਤੇ ਰਿਜ਼ਕ ਨੂੰ ਤਲਾਸ਼ ਕਰਨ ਦੇ ਆਧਾਰ 'ਤੇ ਇਹ ਜਗਤ ਦੀ ਤਾਮੀਰ ਕਰ ਸਕੇ ਪੂਰਪੂਰਨ ਪ੍ਰਮਾਤਮਾ ਨੇ ਇਸ ਵਾਸਤੇ ਇਹ ਮਸਲਾ ਥੋੜਾ ਔਖਾ ਬਣਾਇਆ ਵਰਨਾ ਰੋਟੀ ਨਾਲੋਂ ਜ਼ਿਆਦਾ ਲਾਜ਼ਮੀ ਹੈ ਪਾਣੀ ਦੇਖਣ ਦੇ ਚਾਇਆ ਹੈ ਜਗਤ ਦੇ ਚ ਜਿਨ੍ਹਾਂ ਲੋਕਾਂ ਨੇ ਮਰਨ ਵਰਤ ਰੱਖੇ ਉਹ 74 ਦਿਨ ਤੱਕ ਬਿਨਾ ਅੰਤੋਂ ਰਹਿ ਗਏ ਤਾਂ ਇੱਕ ਸਬੂਤ ਮਿਲ ਗਿਆ ਕਿ ਇਹ ਸਰੀਰ 74 ਦਿਨ ਤੱਕ ਰੋਟੀ ਤੋਂ ਬਿਨਾ ਰਹਿ ਸਕਦਾ ਹੈ ਲੇਕਿਨ ਜਿਨ੍ਹਾਂ ਨੇ ਮਰਨ ਵਰਤ ਰੱਖੇ ਉਹ ਪਾਣੀ ਦਿਨ ਵਿੱਚ 8 ਵਾਰ ਪੀਂਦੇ ਸਨ ਪਾਣੀ ਦਾ ਤਿਆਗ ਨਹੀਂ ਅਨੰਦ ਦਾ ਤਿਆਗ ਪਾਣੀ ਦਾ ਤਿਆਗ ਇੱਕ ਦਿਨ ਵੀ ਕਰਨਾ ਔਖਾ ਰੋਟੀ ਦਾ ਤਿਆਗ 74 ਦਿਨ ਕੀਤਾ ਜਾ ਸਕਦਾ ਹੈ ਜਾਂ ਇਸ ਤੋਂ ਕੋਈ ਹੋਰ ਸ਼ਕਤੀਸ਼ਾਲੀ ਆਇਆ ਤੇ ਇਸ ਤੋਂ ਵੱਧ ਦਿਨ ਵੀ ਉਹ ਭੁੱਖਾ ਰਹਿ ਸਕਦਾ ਹੈ ਲੇਕਿਨ ਪਾਣੀ ਤੇ ਦਿਨ ਵਿੱਚ ਕਈ ਕਈ ਵਾਰ ਚਾਹੀਦਾ ਤੋਂ ਰੋਟੀ ਨਾਲੋਂ ਪਾਣੀ ਜ਼ਿਆਦਾ ਕੀਮਤੀ ਲੇਕਿਨ ਗਜ਼ਬ ਦੀ ਗੱਲ ਇਹ ਹੈ ਕੇ ਪਾਣੀ ਪ੍ਰਾਪਤੀ ਲਈ ਇਤਨੀ ਬਿਕਮਤਾ ਨਹੀਂ ਹੈ ਸਹੂਲियत ਹੈ ਦਰਿਆ ਵਗਦੇ ਪੈਨੇ ਅੰਨ ਦੇ ਦਰਿਆ ਨਹੀਂ ਵਗ ਰਹੇ ਪਾਣੀ ਦੇ ਦਰਿਆ ਵਗ ਰਹੇ ਅੰਨ ਦੇ ਸਾਗਰ ਨਹੀਂ ਨੇ ਪਾਣੀ ਦੇ ਸਾਗਰ ਨੇ ਆਸਮਾਨ ਤੋਂ ਅੰਨ ਦੀ ਬਰਖਾ ਨਹੀਂ ਆਉਂਦੀ ਪਾਣੀ ਦੀ ਬਰਖਾ ਹੈ ਇਤਨਾ ਪਾਣੀ ਚਾਰੋਂ ਪਾਸੇ ਇਤਨਾ ਪਾਣੀ ਪਾਣੀ ਦੇ ਸਰੋਵਰ ਪਾਣੀ ਦੀਆਂ ਝੀਲਾਂ ਪਾਣੀ ਦੇ ਦਰਿਆ ਪਾਣੀ ਦਾ ਸਾਗਰ ਇੱਕ ਗੱਲ ਸਪਸ਼ਟ ਹੋ ਗਈ ਕਿ ਮਨੁੱਖ ਨੂੰ ਰੋਟੀ ਨਾਲੋਂ ਜ਼ਿਆਦਾ ਲਾਜ਼ਮੀ ਚਾਹੀਦਾ ਹੈ ਪਾਣੀ ਤੇ ਪਾਣੀ ਆਮ ਪਰਿਪੂਰਣ ਪ੍ਰਮਾਤਮਾ ਨੇ ਬਣਾ ਦਿੱਤਾ ਉਂਝ ਵੀ ਵੈਦਿਕ ਗ੍ਰੰਥ ਕਹਿੰਦੇ ਨੇ ਕਿ ਮਨੁੱਖ ਦੇ ਸਰੀਰ ਦੇ ਵਿੱਚ 80% ਪਾਣੀ ਹੈ ਔਰ ਮੂਲ ਪਾਣੀ ਹੈ ਪਾਣੀ ਪਿਓ ਹੈ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਾਣੀ ਨੂੰ ਪਿਤਾ ਕਿਹਾ ਔਰ ਇਹ ਸਰੀਰ ਦੇ ਵਿੱਚ 80 ਫੀਸਦੀ ਦੀ ਤਾਦਾਦ ਵਿੱਚ ਮੌਜੂਦ ਹੈ ਲੇਕਿਨ ਪਾਣੀ ਕਮਾਣ ਲਈ ਇਤਨੀ ਬਿਕਮਤਾ ਨਹੀਂ ਇਤਨਾ ਕਸ਼ਟ ਨਹੀਂ ਹੋ ਸਕਦਾ ਹੈ ਕੋਈ ਯਤਨ ਕਰੇ ਕਿ ਪਾਣੀ ਤੋਂ ਬਿਨਾ ਵੀ 2-4 ਦਿਨ ਰਹਿ ਜਾਏ ਜੈਸੇ ਰੋਜ਼ਿਆਂ ਦੇ ਦਿਨਾਂ ਵਿੱਚ ਮੁਸਲਮਾਨ ਇੱਕ ਦਿਨ ਤੇ ਰਹਿ ਹੀ ਜਾਂਦੇ ਨੇ ਉਹ ਜੋ ਰੋਜ਼ਾ ਰੱਖਦੇ ਨੇ ਅੰਨ ਦਾ ਵੀ ਤਿਆਗ ਹੈ ਪਾਣੀ ਦਾ ਵੀ ਤਿਆਗ ਹੈ ਤੋ ਇੱਕ ਸਬੂਤ ਮਹਈਆ ਹੋ ਗਿਆ ਕਿ ਇੱਕ ਦਿਨ ਲਈ ਕਮ ਸੇ ਕਮ 12-14 ਘੰਟੇਾਂ ਲਈ ਪਾਣੀ ਦਾ ਤਿਆਗ ਕੀਤਾ ਜਾ ਸਕਦਾ ਹੈ ਇਸ ਤੋਂ ਜ਼ਿਆਦਾ ਨਹੀਂ ਤੋ ਦੇਖਣ ਦੇਚ ਆਇਆ ਹੈ ਕਿ ਪਾਣੀ ਨਾਲੋਂ ਜ਼ਿਆਦਾ ਲਾਜ਼ਮੀ ਤੇ ਸਹੀਰ ਲਈ ਜ਼ਰੂਰੀ ਹੈ ਪਵਨ ਹਵਾ ਤੇ ਹਵਾ ਤੋਂ ਬਿਨਾ ਤੇ ਮਨੁੱਖ ਇੱਕ ਸੈਕਿੰਡ ਵੀ ਨਹੀਂ ਰਹਿ ਸਕਦਾ ਪਾਣੀ ਤੋਂ ਬਿਨਾ 16-17 ਘੰਟੇ ਰਹਿ ਜਾਏਗਾ ਅੰਨ ਤੋਂ ਬਿਨਾ 2-3 ਮਹੀਨੇ ਰਹਿ ਜਾਏਗਾ ਪਰ ਹਵਾ ਤੋਂ ਬਿਨਾ ਤੇ 2-3 ਸੈਕਿੰਡ ਵੀ ਨਹੀਂ ਰਹਿ ਸਕੇਗਾ ਔਰ ਇਹ ਪਰਿਪੂਰਣ ਪ੍ਰਮਾਤਮਾ ਨੇ ਵਿਆਪਕ ਬਣਾ ਦਿੱਤੀ ਪਾਣੀ ਦੇ ਦਰਿਆ ਕਿਧਰੇ-ਕਿਧਰੇ ਹਨ ਕਿਧਰੇ-ਕਿਧਰੇ ਨਹੀਂ ਸਰੋਵਰ ਵਿਆਪਕ ਨਹੀਂ ਸਾਗਰ ਵਿਆਪਕ ਨਹੀਂ ਲੇਕਿਨ ਹਵਾ ਵਿਆਪਕ ਹੈ ਸਾਗਰ ਦੇ ਤਲ ਤੇ ਜ਼ਮੀਨ ਦੇ ਤਲ ਤੇ ਦਰਿਆਵਾਂ ਦੇ ਤਲ ਤੇ ਗਜ਼ਬ ਕੇ ਹਰ ਥਾਂ ਦੇਤੇ ਇਹ ਪਵਨ ਵਿਆਪਕ ਕਿਉਂ ਕਿ 1 ਸੈਕਿੰਡ ਵਾਸਤੇ ਵੀ ਅਗਰ ਪਵਨ ਨਾ ਹੋਵੇ ਤੋ ਮਨੁੱਖ ਦਾ ਅੰਤ ਹੋ ਗਏ ਔਰ ਉਂਝ ਵੀ ਕਹਿੰਦੇ ਨੇ ਕਿ ਫਲਾਨੇ ਮਨੁੱਖ ਦੇ ਅੰਦਰ ਹਵਾ ਸਵਾਸ ਚੱਲਨੇ ਬੰਦ ਹੋ ਗਏ ਪ੍ਰਾਣਾਂ ਦਾ ਅੰਤ ਹੋ ਗਿਆ ਜ਼ਿੰਦਗੀ ਤੇ ਇੱਕ ਦਮ ਦੀ ਹੈ ਜ਼ਿੰਦਗੀ ਤੇ ਸਵਾਸਤੀ ਹੈ ਤਾਂ ਕੋਈ ਮਨੁੱਖ ਹਵਾ ਕਮਾਣ ਲਈ ਕਿਧਰੇ ਨਹੀਂ ਜਾਂਦਾ ਹਵਾ ਮੁਫਤ ਵਿੱਚ ਮਿਲ ਰਹੀ ਹੈ ਪਾਣੀ ਕਰੀਬਨ ਕਰੀਬਨ ਮੁਫਤੀ ਹੈ ਜੋ ਮਨੁੱਖ ਦੀ ਝੋਲੀ ਵਿੱਚ ਵਿਧਾਤੇ ਨੇ ਪਾਇਆ ਅਨਮੁਫਤ ਵਿੱਚ ਨਹੀਂ ਪਾਇਆ ਇਹਦੇ ਲਈ ਭਜ ਦੌੜ ਕਰਨੀ ਪੈਗੀ ਪਰ ਇਹ ਭਜ ਦੌੜ ਕੋਈ ਉਸ ਪ੍ਰਮਾਤਮਾ ਦੀ ਅਨੇਤੀ ਨਹੀਂ ਪਾਪ ਨਹੀਂ ਕਰੋਪੀ ਨਹੀਂ ਇਹ ਭਜ ਦੌੜ ਇਸ ਵਾਸਤੇ ਹੈ ਕਿ ਮਨੁੱਖ ਕੁਝ ਕਰ ਸਕੇ ਇਹਦੇ ਹੱਥ ਇਸ ਢੰਗ ਨਾਲ ਬਣਾਏ ਲੈ ਇਹ ਕੁਝ ਸੁੰਦਰ ਤਾਮੀਰ ਕਰ ਸਕਦਾ ਹੈ ਔਰ ਕਰੇਗਾ ਤਾਂ ਜੇ ਇਸ ਦੇ ਅੰਦਰ ਰਿਜ਼ਕ ਦੇ ਵਾਸਤੇ ਭੱਜ ਦੌੜ ਹੋਵੇ ਸਾਇਬ ਕਨ ਰਿਜ਼ਕ ਲਈ ਭੱਜ ਦੌੜ ਤੂੰ ਜ਼ਰੂਰ ਕਰ ਲੇਕਿਨ ਰਿਜ਼ਕ ਦੀ ਚਿੰਤਾ ਨਾ ਕਰ ਨਾ ਕਰ ਚਿੰਤ ਚਿੰਤਾ ਹੈ ਕਰਤੇ ਤੂੰ ਕਰਿਤ ਹੈ ਪ੍ਰਮਾਤਮਾ ਕਰਤਾ ਹੈ ਤੇ ਚਿੰਤਾ ਕਰਤੇ ਨੂੰ ਹੋ ਕਰਨਦੇ ਕਰਿਤ ਕਿਉਂ ਚਿੰਤਾ ਕਰੇ ਅਸੀਂ ਪ੍ਰਭੂ ਦੇ ਮੁਸਾਫਰ ਖਾਨੇ ਚ ਬੈਠੇ ਆ ਉਹਦੇ ਮਹਿਮਾਨ ਆ ਰਹਿਣਾ ਅਸੀਂ ਢੰਗ ਨਾਲ ਹੈ ਇਹ ਸਾਡੀ ਜ਼ਿੰਮੇਵਾਰੀ ਬਾਕੀ ਜ਼ਿੰਮੇਵਾਰੀ ਤੇ ਉਸ ਪ੍ਰਮਾਤਮਾ ਤੇ ਉਸ ਮਾਲਕ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੜਾ ਕੀਮਤੀ ਵਾਕ ਕਿ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਤੂੰ ਚਿੰਤਾ ਕਰਨ ਲਈ ਨਹੀਂ ਹੈ ਤੂੰ ਚਿੰਤਨ ਕਰਨ ਲਈ ਹੈ ਤੇ ਚਿੰਤਨ ਕਰਨ ਵਾਲੇ ਮਨੁੱਖਾਂ ਨੇ ਕਲਾ ਨੂੰ ਜਨਮ ਦਿੱਤਾ ਸਾਹਿਤ ਨੂੰ ਜਨਮ ਦਿੱਤਾ ਸੰਗੀਤ ਨੂੰ ਜਨਮ ਦਿੱਤਾ ਗਿਆਨ ਨੂੰ ਜਨਮ ਦਿੱਤਾ ਵਿਗਿਆਨ ਨੂੰ ਜਨਮ ਦਿੱਤਾ ਧਰਮ ਨੂੰ ਜਨਮ ਦਿੱਤਾ ਆਤਮਿਕ ਸ਼ਾਂਤੀ ਨੂੰ ਜਨਮ ਦਿੱਤਾ ਪਰ ਜੋ ਚਿੰਤਾ ਦੇ ਵਿੱਚ ਗਰਸੇ ਰਹੇ ਉਹਨਾਂ ਨੇ ਇੱਕ ਤੇ ਸੰਸਾਰ ਨੂੰ ਕੁਝ ਦਿੱਤਾ ਨਹੀਂ ਦੂਸਰਾ ਆਪਣਾ ਤਨ ਵੀ ਐਵੇਂ ਗਵਾਇਆ ਆਪਣਾ ਸਮਾਂ ਵੀ ਐਵੇਂ ਬਰਬਾਦ ਕੀਤਾ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਕਿ ਮਨੁੱਖ ਚਿੰਤਨ ਨਾ ਕਰਕੇ ਚਿੰਤਾ ਹੀ ਕਰਦਾ ਹੈ ਜਿਸ ਕਾਰਨ ਕਰਕੇ ਆਪਣੀ ਮਹਾਨਤਾ ਗਵਾ ਬੈਠਦਾ ਹੈ ਔਰ ਕਰੀਬਨ ਕਰੀਬਨ ਇਸ ਸ਼੍ਰੇਣੀ ਦੇ ਵਿੱਚ ਬਹੁਤੀ ਦੁਨੀਆ ਆ ਜਾਂਦੀ ਹੈ ਚਿੰਤਾ ਕਰਨ ਵਾਲ ਸਾਇਬ ਕਹਿੰਨੇ ਚਿੰਤਾ ਤੇ ਹੀ ਦੀ세 ਸਭ ਕੋਏ ਮੈਂ ਜਿੱਥੇ ਤੱਕ ਦੇਖਦਾ ਚਿੰਤਾ ਹੀ ਚਿੰਤਾ ਚਿੰਤਾਤੁਰ ਮਨੁੱਖ ਦੇਸ ਪਏਗਾ ਫੌਰਨ ਪਤਾ ਚੱਲਦਾ ਹੈ ਕਿਸੇ ਚਿੰਤਾ ਦੇ ਚ ਹੈ ਤੇ ਚਿੰਤਾ ਦੇ ਪਿੱਛੇ ਮੂਲ ਆਧਾਰ ਰਿਜਕ ਦਾ ਹੀ ਹੁੰਦਾ ਹੈ ਹੋਰ ਕੁਝ ਆਧਾਰ ਨਹੀਂ ਕਿਧਰੇ ਮੇਰਾ ਜੀਵਨ ਨਸ਼ਟ ਨਾ ਹੋ ਜਾਏ ਕਿਧਰੇ ਮੇਰੇ ਜੀਵਨ ਦੇ ਜਿਹੜੇ ਆਧਾਰ ਨੇ ਇਹ ਖੋ ਨਾ ਜਾਣ ਇਸ ਢੰਗ ਦੀ ਚਿੰਤਾ ਵਾਸ਼ਨਾ ਕਾਮਨਾ ਭਵਿਸ਼ ਕਲ ਇਹ ਸਾਰਾ ਬੋਝ ਮਨੁੱਖ ਦੇ ਦਿਲ ਦਿਮਾਗ ਦੇ ਉੱਤੇ ਪੈ ਜਾਂਦਾ ਹੈ ਸਾਬ ਕਹਿੰਦੇ ਨੇ ਇਸ ਦਾ ਇੱਕ ਇਲਾਜ ਹੈ ਚਿੰਤਾ ਤਹੀ ਦੀ ਸੇ ਸਭ ਕੋਏ ਚੇਤੇ ਇੱਕ ਤਹੀਂ ਸੁਖ ਹੋਏ ਜੇ ਬੰਦਾ ਇੱਕ ਦਾ ਚਿੰਤਨ ਕਰੇ ਤਾਂ ਫਿਰ तमाम ਚਿੰਤਾਵਾਂ ਦਾ ਅੰਤ ਹੋ ਜਾਂਦਾ ਹੈ ਔਰ ਉਸ ਦੇ ਚ ਰਿਜ਼ਕ ਦੀ ਚਿੰਤਾ ਵੀ ਦਿਲ ਦਿਮਾਗ ਤੋਂ ਲੈ ਜਾਂਦੀ ਏ ਤੇ ਮਨੁੱਖ ਇੰਜ ਹੁੰਦਾ ਜਿਵੇਂ ਕਮਲ ਦਾ ਫੁੱਲ ਸੁਗੰਧਿਤ ਹੋ ਜਾਂਦਾ ਹੈ ਹੌਲਾ ਹੋ ਜਾਂਦਾ ਹੈ ਸਾਹਿਬੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇਵਾਕ ਪ੍ਰਿੰਦੇ ਨਾ ਗਰਹਿ ਸਰ ਦਰਖਤ ਆਬ ਆਸ ਕਰ ਦੇਹੰਦ ਸੋਹੀ ਏਕ ਤੂੰ ਹੀ ਏਕ ਤੂੰ ਹੀ ਸਾਹਿਬ ਜੀ ਕਹਿੰਦੇ ਮੈਂ ਕਿਉਂ ਚਿੰਤਾ ਕਰਾਂ ਮੈਂ ਦੇਖਦਾ ਜਿੰਨੇ ਤੂੰ ਪੰਛੀ ਬਣਾਏ ਸਭ ਨੂੰ ਰਿਜ਼ਕ ਮਿਲਦਾ ਹੈ ਜਿੰਨੇ ਤੂੰ ਦਰਖਤ ਬਣਾਏ ਸਭ ਨੂੰ ਰਿਜ਼ਕ ਮਿਲਦਾ ਉਹਨਾਂ ਨੂੰ ਪਾਣੀ ਮਿਲਦਾ ਉਹ ਖੜੇ ਨੇ ਜੰਗਲਾਂ ਦੇ ਜੰਗਲ ਭਰੇ ਪੈ ਨੇ ਦਰਖਤਾਂ ਨਾਲ ਉਹਨਾਂ ਨੂੰ ਕੱਲ ਦੀ ਚਿੰਤਾ ਨਹੀਂ ਕਿ ਪਾਣੀ ਦਾ ਸਟਾਕ ਕਰ ਲਈਏ ਤੇ ਪੰਛੀਆਂ ਨੂੰ ਕੱਲ ਦੀ ਚਿੰਤਾ ਨਹੀਂ ਕਿ ਅੰਨ ਦਾ ਗੋਦਾਮ ਭਰ ਲਈਏ ਦਾਣੇ ਢੁਣ ਕੇ ਭਰ ਲਈਏ ਪਤਾ ਨਹੀਂ ਅੱਜ ਮਿਲਿਆ ਕੱਲ ਮਿਲਣਾ ਹੈ ਕਿ ਨਹੀਂ ਇਸ ਤਰ੍ਹਾਂ ਦੀ ਬੇਹੂਦਾ ਚਿੰਤਾ ਸਿਰਫ ਮਨੁੱਖ ਕਰਦਾ ਹੈ ਪਤਾ ਨਹੀਂ ਅੱਜ ਮਿਲਿਆ ਕੱਲ ਮਿਲਣਾ ਹੈ ਕਿ ਨਹੀਂ ਤਾਂ ਕੱਲ ਮਿਲਣਾ ਹੈ ਕਿ ਨਹੀਂ ਇਹਦਾ ਮਤਲਬ ਹੈ ਅੱਜ ਰੱਬ ਹੈ ਪਤਾ ਨਹੀਂ ਕੱਲ ਰੱਬ ਹੋਵੇਗਾ ਕਿ ਨਹੀਂ ਅੱਜ ਪ੍ਰਮਾਤਮਾ ਹੈ ਪਤਾ ਨਹੀਂ ਕੱਲ ਪ੍ਰਮਾਤਮਾ ਹੋਵੇਗਾ ਕਿ ਨਹੀਂ ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਸ ਪਾਵਨ ਪਵਿੱਤਰ ਪੌੜੀ ਦੇ ਵਿੱਚ ਪ੍ਰਮਾਨ ਕਿ ਪ੍ਰਮਾਤਮਾ ਦਾ ਆਸਣ ਹਰ ਥਾਂ ਤੇ ਹੈ ਔਰ ਹਰ ਥਾਂ ਤੇ ਉਸ ਦੇ ਭੰਡਾਰੇ ਨੇ ਤੇ ਉਸ ਨੇ ਆਪਣੇ ਭੰਡਾਰਿਆਂ ਦੇ ਵਿੱਚ ਜੋ ਕੁਝ ਪਾ ਦਿੱਤਾ ਹੈ ਇੱਕ ਕੋਈ ਦਫਾ ਪਾ ਦਿੱਤਾ ਹੈ ਜੁਗਾ ਜਵੰਤਰਾ ਤੋਂ ਜੀਵ ਉਹਨਾਂ ਭੰਡਾਰਿਆਂ ਦੇ ਚੋਂ ਕੱਢ ਰਹੇ ਨੇ ਭੰਡਾਰਾ ਮੁਕਣ ਦੇ ਚ ਨਹੀਂ ਆ ਰਿਹਾ ਔਰ ਨਾ ਹੀ ਮੁਕਣਾ ਹੈ ਜੀਵ ਮੁਕ ਜਾਂਦੇ ਨੇ ਜ਼ਿੰਦਗੀ ਦਾ ਅੰਤ ਹੋ ਜਾਂਦਾ ਹੈ ਰੰਗ ਰੂਪ ਰਸ ਦਾ ਅੰਤ ਨਹੀਂ ਆਉਂਦਾ ਜਗਤ ਦੇ ਪਦਾਰਥਾਂ ਦਾ ਅੰਤ ਨਹੀਂ ਆਉਂਦਾ ਪਦਾਰਥ ਤੇ ਤੈਉਂ ਦੇ ਤੈਉਂ ਮੌਜੂਦ ਰਹਿੰਦੇ ਨੇ ਮਨੁੱਖ ਦਾ ਅੰਤ ਹੋ ਜਾਂਦਾ ਹੈ ਔਰ ਇਸ ਤੋਂ ਮਨੁੱਖ ਅਗਰ ਸਿਖਿਆ ਲਵੇ ਤਾਂ ਇੱਕ ਗੱਲ ਸਪਸ਼ਟ ਹੋ ਗਈ ਰਿਜ਼ਕ ਮੌਜੂਦ ਹੈ ਜਨਮ ਤੋਂ ਪਹਿਲੇ ਮੌਜੂਦ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਥਮੇ ਮੱਖਣ ਪਾਛੇ ਦੂਧ ਮੈਲੂ ਕੀਨੂ ਸਾਬਦ ਸੋ ਤੇਰਾ ਜਨਮ ਬਾਦ ਦੇ ਚੋਇਆ ਐ ਮਨੁੱਖ मां ਦੇ ਅਸਥਨ ਪਰਿਪੂਰਨ ਪਰਮਾਤਮਾ ਨੇ ਪਹਿਲੇ ਬਣਾਇਆ ਔਰ ਉਸ ਦੇ ਵਿੱਚ ਦੁੱਧ ਵੀ ਪਹਿਲੇ ਬਣਾਇਆ ਤੇਰੇ ਜਨਮ ਤੋਂ ਪਹਿਲੇ ਬਣਾਇਆ ਇਸ ਤੋਂ ਸਿੱਖਿਆ ਕਿਉਂ ਨਹੀਂ ਲੈਂਦਾ ਕਿ ਰਜ਼ਕ ਪਹਿਲੇ ਹੈ ਜੀਵਨ ਬਾਅਦ ਦੇ ਚ ਹੈ ਵਿधाता ਨੇ ਰਜ਼ਕ ਦੀ ਤਾਮੀਰ ਪਹਿਲੇ ਕੀਤੀ ਹੈ ਜੀਵਨ ਦੀ ਤਾਮੀਰ ਉਸਾਰੀ ਉਸਨੇ ਬਾਅਦ ਦੇ ਚ ਕੀਤੀ ਤੇ ਮਹਾਰਾਜ ਇੱਥੇ ਫਰਮਾਨ ਪੈ ਕਰਦੇ ਨੇ ਇੱਕੋ ਹੀ ਦਫਾ ਉਸਨੇ ਬਰਕਤ ਦੇ ਨਾਲ ਭੰਡਾਰੇ ਭਜ ਦਿੱਤੇ ਨੇ ਜੋ ਅਜ ਤੱਕ ਵੀ ਮੁੱਕਣ ਦੇ ਚ ਨਹੀਂ ਆਇਆ ਕਰ ਕਰ ਵੇਖੇ ਸਿਰਜਣਹਾਰ ਸਿਰਜਣ ਕਰਨ ਵਾਲਾ ਪਰਿਪੂਰਨ ਪ੍ਰਮਾਤਮਾ ਆਪਣੀ ਸਾਜੀ ਹੋਈ ਸ੍ਰਿਸ਼ਟੀ ਨੂੰ ਬਣਾ ਬਣਾ ਕੇ ਵੇਖਦਾ ਹੈ ਬਣਾ ਬਣਾ ਕੇ ਦੇਂਦਾ ਹੈ ਬਣਾ ਬਣਾ ਕੇ ਰਿਜਕ ਸਮਾਈ ਜਾ ਰਿਹਾ ਹੈ ਸਿਰ ਸਿਰ ਰਿਜਕ ਸੰਭਾਹੇ ਠਾਕਰ ਕਾਹੇ ਮਨ ਭੋ ਕਰਿਆ ਇਸ ਸੰਬੰਧ ਵਿੱਚ ਕਿਉਂ ਭੈ ਭੀਤ ਹੋਣਾ ਹੈ ਉਹ ਹਰ ਇੱਕ ਦੇ ਸਿਰ ਤੇ ਖੜਿਆ ਹੈ ਔਰ ਸਭ ਤੋਂ ਵੱਡਾ ਰਾਜ਼ਕ ਰਹੀਮ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ ਰੋਜੀ ਦੇਹਿੰਦ ਹੈ ਤੇ ਰਾਜ਼ਕ ਰਹਿਨ ਹੈ کریمੁਲ ਕਮਾਲ ਹੈ ਕਿ ਹੁਸਨੁਲ ਜਮਾਲ ਹੈ اے ਪਰੀਪੂਰਨ ਪ੍ਰਮਾਤਮਾ ਤੂੰ ਜਿੱਥੇ ਅਨੰਤ ਦਾਤਾ ਦੇ ਦੇਣ ਵਾਲਾ ਹੈ ਰਿਜ਼ਕ ਦੇ ਦੇਣ ਵਾਲਾ ਹੈ ਰੋਜੀ ਦੇ ਦੇਣ ਵਾਲਾ ਹੈ ਤੂੰ ਜੀਵਾਂ ਨੂੰ ਬਣਾ ਬਣਾ ਕੇ ਕਰ ਕਰਕੇ ਉਹ ਸਿਰਜਣਹਾਰ ਆਪਣੇ ਜੀਵਾਂ ਨੂੰ ਵੇਖਦਾ ਹੈ ਸ੍ਰਿਸ਼ਟੀ ਨੂੰ ਵੇਖਦਾ ਹੈ ਮਹਾਰਾਜ ਫਰਮਾਨ ਕਰਦੇ ਨਾਮ ਇਕ ਸਚੇ ਕੀ ਸਾਚੀ ਕਾਰ ਪ੍ਰਮਾਤਮਾ ਸੱਚ ਹੈ ਉਸਤੀ ਬਣਾਈ ਹੋਈ ਇਹ ਪ੍ਰਕਿਰਤੀ ਵੀ ਸੱਚ ਹੈ ਇਹਦੇ ਚ ਨੀਆ ਮਾਵਲੀ ਸਾਰੀ ਦੀ ਸਾਰੀ ਸੱਚ ਹੈ ਕਿਦਰੇ ਵੀ ਖਾਮੀ ਲੱਭਣਾ ਦਰਸਲ ਆਪਣੀ ਖਾਮੀ ਪ੍ਰਗਟ ਕਰਨਾ ਹੈ ਜੈਸੇ ਕਿ ਕਹਿ ਦਿੱਤਾ ਹੈ ਪ੍ਰਭੂ ਤੇਰੀ ਅਨੇਤੀ ਹੈ ਤੇਰੀ ਭੁੱਲ ਹੈ ਇਸ ਤੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਮਨੁੱਖ ਆਪਣੀ ਭੁੱਲ ਸਾਹਮਣੇ ਰੱਖ ਰਿਹਾ ਹੈ ਪ੍ਰਭੂ ਦੀ ਭੁੱਲ ਨਹੀਂ ਹੈ ਮਹਾਰਾਜ ਕਹਿੰਦੇ ਨਾ ਨੇਕ ਸੱਚੇ ਕੀ ਸਾਚੀਕਾਰ ਉਸਨੇ ਤੇ ਜੋ ਕੁਝ ਕੀਤਾ ਉਹ ਸੱਚ ਹੈ

ਤੋ ਹੁਣ ਉਸ ਦਾ ਸਰੂਪ ਇਸ ਢੰਗ ਦੀ ਉਚਾਰਨ ਕੀਤੀ ਹੋਈ ਚੌਥੀ ਪੌੜੀ ਦੀ ਚੌਥੀ ਪੰਕਤੀ ਦੇ ਚ ਸਹਿ ਫਰਮਾਨ ਪੈ ਕਰ ਦੇਣਾ ਆਦ ਅਨਿਲ ਅਨਾਦ ਅਨਾਹਦ ਜੁਗ ਜੁਗ ਏਕ ਹੋਵੇ ਆਦ ਜੋ ਜਗਤ ਦਾ ਮੁੱਢ ਹੈ ਅਨਿਲ ਜਿਹਦੇ ਵਿੱਚ ਕੋਈ ਦੱਬਾ ਨਹੀਂ ਜੋ ਪਵਿੱਤਰਤਾ ਦਾ ਸੋਮਾ ਹੈ ਅਨਾਦ ਜਿਹਦਾ ਕੋਈ ਆਦ ਨਹੀਂ ਜੋ ਸਾਰਿਆਂ ਦਾ ਮੁੱਢ ਹੈ ਜਿੱਦਾਂ ਕੋਈ ਮੁੱਢ ਨਹੀਂ ਕਿਉਂਕਿ ਇੱਥੇ ਪ੍ਰਸ਼ਨ ਖੜਾ ਹੋ ਜਾਂਦਾ ਹੈ ਉਹ ਸਾਰਿਆਂ ਦਾ ਮੁੱਢ ਹੈ ਤਾਂ ਫਿਰ ਉਸ ਦਾ ਕੌਣ ਮੁੱਢ ਹੈ ਜਿ세 ਪੁਰਾਣੀ ਧਾਰਨਾ ਸੀ ਧਰਤੀ ਬੈਲ ਤੇ ਖੜੀਏ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਸ਼ਨ ਬੈਲ ਕਿੱਥੇ ਖੜਾ ਹੈ ਜੇ ਆਖੀਏ ਧਰਤੀ ਤੇ ਖੜੀਏ ਫਿਰ ਉਹ ਧਰਤੀ ਕਿੱਥੇ ਖੜੀਏ ਜੇ ਆਖੀਏ ਬੈਲ ਤੇ ਖੜੀਏ ਤਾਂ ਫਿਰ ਉਹ ਬੈਲ ਕਿੱਥੇ ਖੜਾ ਹੈ ਇਸ ਤਰੀਕੇ ਦੇ ਨਾਲ ਤੇ ਇਹ ਪ੍ਰਸ਼ਨ ਚੱਲਦਾ ਹੀ ਰਹੇਗਾ ਇਸ ਦਾ ਕੋਈ ਅੰਤ ਨਹੀਂ ਹੋਵੇਗਾ ਸਾਇਬ ਕਨ ਨਹੀਂ ਕੰਝ ਆ ਸਕੇ छुटਕਾਰਾ ਹਾਸਲ ਹੋ ਸਕਦਾ ਹੈ ਉਹ ਸਾਰਿਆਂ ਦਾ ਮੁੱਢ ਹੈ ਉਸ ਦਾ ਕੋਈ ਵੀ ਮੁੱਢ ਨਹੀਂ ਆਦ ਅਨੇਲ ਅਨਾਦ ਅਨਾਹਤ ਜੋ ਨਾਸਤ ਹੋ ਰਹਿਤ ਹੈ ਜਿਹਨੂੰ ਨਾਸ ਨਹੀਂ ਕੀਤਾ ਜਾ ਸਕਦਾ ਜੁਗ ਜੁਗ ਏਕੋ ਵੇਸ ਜੁਗਾ ਜੁਗਾਂਤਰਾ ਦੇ ਚ ਜਿੱਦਾ ਇੱਕੋ ਹੀ ਵੇਸ ਹੈ ਜਿਹਦੇ ਬਾਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਨਾ ਘਾਟ ਹੈ ਨਾ ਬਾਦ ਹੈ ਨਾ ਘਾਟ ਬਾਦ ਹੋਤ ਹੈ ਜੋ ਘਟ ਰਹੇ ਹੈ ਜੋ ਵਧ ਰਹੇ ਹੈ ਇਤਨੀ ਗੱਲ ਸਪਸ਼ਟ ਹੋ ਗਈ ਕਿ ਇਹ ਇੱਕ ਰਸ ਨਹੀਂ ਹੈ ਜੁਗਾ ਜੁਗਾਂਤਰਾ ਦੇ ਵਿੱਚ ਇਸ ਦਾ ਵੇਸ ਇੱਕੋ ਨਹੀਂ ਹੈ ਬੱਚਾ ਵਧ ਰਿਹਾ ਹੈ ਪਰ ਕਦੀ ਬਗੌਰ ਮੁਤਾਲਾ ਕਰੀਏ ਘਟ ਵੀ ਰਿਹਾ ਹੈ ਭਗਤ ਕਬੀਰ ਕਹਿੰਦੇ ਨੇ ਜਨਨੀ ਜਾਣਤ ਹੈ ਸੁੱਤ ਬੜਾ ਹੋਤ ਹੈ ਇਤ ਲਖ ਨ ਜਾਣੇ ਜੇ ਦਿਨ ਦਿਨ ਆਉਦ ਘਟਤ ਹੈ ਨਿਸ਼ਚਿਤ ਜਿਹੜੀ ਜ਼ਿੰਦਗੀ ਉਹ ਲੈ ਕੇ ਆਇਆ ਨਿਸ਼ਚਿਤ ਜੋ ਸਾਲ ਮਹੀਨੇ ਉਹ ਲੈ ਕੇ ਆਇਆ ਦਿਨ ਦਿਨ ਕਰਕੇ ਤੇ ਘਟ ਰਹੇ ਨੇ ਇਹ ਠੀਕ ਹੈ ਮਾਂ ਕਹਿ ਰਹੀ ਹੈ ਪੁੱਤਰ ਵੱਡਾ ਹੋ ਰਿਹਾ ਹੈ ਵੱਡਾ ਹੋ ਰਿਹਾ ਹੈ ਕਬੀਰ ਕਰਨ ਵੱਡਾ ਜ਼ਰੂਰ ਹੋ ਰਿਹਾ ਹੈ ਪਰ ਨਾਲ ਛੋਟਾ ਵੀ ਹੋ ਰਿਹਾ ਜੋ ਨਿਸ਼ਚਿਤ ਜ਼ਿੰਦਗੀ ਲੈ ਕੇ ਆਇਆ ਹੈ ਦਿਨ ਦਿਨ ਕਰਕੇ ਘਟ ਰਹੀ ਹੈ ਘਟ ਰਹੀ ਹੈ